ਪਾਗਲ ਮੁਰਦਾਬਾਦ! ਸੁਖਬੀਰ ਪਾਗਲ ਮੁਰਦਾਬਾਦ! ਵਲਟੋਹਾ ਪਾਗਲ ਮੁਰਦਾਬਾਦ! ਵਲਟੋਹਾ ਪਾਗਲ
ਮੁਰਦਾਬਾਦ! ਵਲਟੋਹਾ ਬਾਦਲ ਮੁਰਦਾਬਾਦ! ਵਲਟੋਹਾ ਬਾਦਲ ਮੁਰਦਾਬਾਦ! ਵਲਟੋਹਾ ਬਾਦਲ
ਮੁਰਦਾਬਾਦ!
ਅੰਤਰਿਮ ਸ਼੍ਰੋਮਣੀ ਕਮੇਟੀ ਮੁਰਦਾਬਾਦ! ਅੰਤਰਿਮ ਸ਼੍ਰੋਮਣੀ ਕਮੇਟੀ ਮੁਰਦਾਬਾਦ! ਜਿਨ੍ਹਾਂ ਨੇ ਫੈਸਲਾ ਦਿੱਤਾ, ਮੁਰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਤਖਤ ਸਾਹਿਬ ਦੀ ਮਰਯਾਦਾ ਦਾ ਘਾਣ ਕਰਾਉਣ ਵਾਲੇ ਸੁਖਬੀਰ ਬਾਦਲ ਤੇ ਵਿਰਸਾ ਵਲਟੋਹੇ ਦਾ ਅੱਜ ਹਾਲਗੇਟ ਚੌਂਕ ਦੇ ਵਿੱਚ ਪੁਤਲਾ ਸਾੜ ਦਿੱਤਾ ਗਿਆ ਹੈ। ਇਹ ਸਾੜਿਆ ਤਾਂ ਗਿਆ ਹੈ, ਅਸੀਂ ਨਾ ਤਾਂ ਪਹਿਲੇ ਜਥੇਦਾਰਾਂ ਦੇ ਹੱਕ 'ਚ ਨਹੀਂ ਆਏ ਤੇ ਨਾ ਹੀ ਨਵੇਂ ਜਥੇਦਾਰ ਦੇ ਹੱਕ ਵਿੱਚ ਆਏ ਹਾਂ। ਅਸੀਂ ਆਏ ਹਾਂ ਕਿ ਜਿਹੜਾ ਅੱਜ ਇਹ ਪਰਿਵਾਰ ਇਸ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਦੇ ਤਖਤ ਤੇ ਕਾਬਜ਼ ਹੋ ਕੇ ਬੈਠਾ ਹੈ, ਅਸੀਂ ਉਹ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਇਹ ਸਾਰੀਆਂ ਸੰਪਰਦਾਵਾਂ ਨੂੰ ਹੁਣ ਫੈਸਲਾ ਲੈ ਲੈਣਾ ਚਾਹੀਦਾ ਹੈ। ਆਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ। ਸਾਨੂੰ ਉੱਥੇ ਵੱਡੇ ਸਰਬੱਤ ਖਾਲਸਾ ਸੱਦ ਕੇ ਉੱਥੋਂ ਫੈਸਲਾ ਲੈ ਕੇ ਤੇ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਇੱਥੇ ਦੇ ਕੇ ਉੱਚਾ ਹੋਵੇ, ਹੁਣ ਨੀਵਾਂ ਨਾ ਹੋਵੇ, ਹੁਣ ਸਿਰ ਉੱਚਾ ਹੋਵੇ। ਇਹ ਕਿਹਨਾਂ ਨੇ ਕਰਨਾ ਹੈ? ਇਹ ਜਿਹੜੀਆਂ ਸੰਪਰਦਾਵਾਂ ਪੰਜਾਬ ਦੇ ਸੇਵਾ ਕਰ ਰਹੀਆਂ ਨੇ, ਉਹ ਕਰਵਾ ਸਕਦੀਆਂ ਨੇ ਤੇ ਕਰ ਸਕਦੀਆਂ ਨੇ। ਪਰ ਉਹ ਹੁਣ ਮੇਰੀ ਬੇਨਤੀ ਹੱਥ ਜੋੜ ਕੇ ਕਿ ਜਿਵੇਂ ਅਸੀਂ ਪੁਤਲਾ ਸਾੜਿਆ ਹੈ ਸੁਖਬੀਰ ਬਾਦਲ ਦਾ ਤੇ ਨਾਲੇ ਵਿਰਸੇ ਵਲਟੋਹੇ ਦਾ, ਕਿਉਂਕਿ ਇਹ ਸਿੱਖ ਕੌਮ ਨਾਲ ਲੰਮੇ ਸਮੇਂ ਤੋਂ 78 ਦੇ ਵਿੱਚ ਗੋਲੀ ਕਾਂਡ ਇਹਨਾਂ ਨੇ ਕਰਵਾਇਆ, ਬਰਗਾੜੀ ਕਾਂਡ ਵਿੱਚ ਗੋਲੀ ਇਹਨਾਂ ਨੇ ਚਲਵਾ ਕੇ ਸਿੰਘ ਸ਼ਹੀਦ ਕੀਤੇ ਗਏ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਨੇ ਕਰਵਾਈਆਂ, ਤੇ ਅਜੇ ਵੀ ਜੇ ਸਿੱਖ ਕੌਮ ਇਹਨਾਂ ਨੂੰ ਮੂੰਹ ਲਾਵੇ ਤੇ ਇਹ ਫਿਰ ਬੜੀ ਨਲਾਇਕੀ ਵਾਲੀ ਗੱਲ ਹੈ, ਇਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਸਿੱਖ ਕੌਮ ਨੂੰ ਮੇਰੀ ਬੇਨਤੀ ਹੈ ਕਿ ਜਲਦੀ ਹੀ ਆਪਾਂ ਕੋਈ ਨਾ ਕੋਈ ਜ਼ਰੂਰ ਫੈਸਲਾ ਲਈਏ, ਜਿਹਦੇ ਨਾਲ ਸਿੱਖ ਕੌਮ ਦਾ ਸਿਰ ਉੱਚਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।